ਸਰੋਂ ਨਿਕਲਣ ਲਈ ਜੀ ਕੰਬਾਈਨ ਦੇ ਨਾਲ। ਅੱਗੇ ਤਾਂ ਸਰੋਂ ਚੱਕ ਕੇ ਘਰੇ ਲੈ ਜਾਂਦੇ ਸੀਗੇ, ਵਿਹੜੇ 'ਚ ਸਿੱਟ ਕੇ ਉੱਥੇ ਟਰੈਕਟਰ ਫੇਰ ਦਿੰਦੇ ਸੀ। ਆ ਜੀ ਇਹ ਵੀ ਮਸ਼ੀਨ ਨਾਲ ਹੀ ਨਿਕਲਣ ਲੱਗ ਗਈ। ਅੱਧੀ ਸਰੋਂ ਚਾਹੇ ਝੜ ਗਈ ਹੋਵੇ, ਧੁੱਪ ਦੇ ਵਿੱਚ ਤਾਂ ਝੜ ਗਈ ਹੋਣੀ ਆ ਕਾਫੀ ਸਾਰੀ ਸਰੋਂ। ਨਵੀਂ ਨਵੀਂ ਟੈਕਨੀਕ ਆਈ ਜਾਂਦੀ ਆ। ਵੱਢ ਕੇ ਰੱਖੀ ਹੋਈ ਆ, ਥੱਬੇ ਚੱਕ ਚੱਕ ਲੇਬਰ ਵਿੱਚ ਸਿੱਟੀ ਜਾਂਦੀ ਆ।
ਇੱਕ ਹੋ ਇੱਕ ਜਾ ਕੇ ਤੇ ਤੂੰ ਪੜ੍ਹਾਈ ਕਰ ਲੈ ਆਪਣੀ ਜਾ ਕੇ, ਫਿਰ ਆ ਜਾਈ ਸੀ।
ਦੋ ਦੋ ਇੱਕ ਹੋਰ
ਹਾਂ, ਆ ਵੀ ਇੱਧਰ ਵੀ। ਹਾਂ, ਅੱਜ ਪਤਾ ਨਹੀਂ ਬਹੁਤ ਜਹਾਜ਼ ਗੇੜੇ ਕੱਢ ਰਹੇ ਤੇ ਗੋਲ ਗੋਲ ਘੁੰਮੀ ਜਾਂਦੇ ਨੇ ਉਹਦੇ।
ਇੱਕ ਦੋ ਇੱਕ ਹੋਰ ਆ।
ਹਾਂ, ਆਹ ਕਿੰਨੇ ਸੋਹਣੇ ਲੱਗਦੇ ਆ ਨਾ, ਆਹ ਵਾਲੇ ਬਹੁਤ ਪਿਆਰੇ ਲੱਗਦੇ ਆ।
ਹੋਰ ਕਿਆ, ਇਹ ਤਾਂ ਗੇੜੇ ਕੱਢੀ ਜਾਂਦੇ ਨੇ ਅੱਜ ਵਾਰ ਵਾਰ। ਆਸ ਵਾਰ ਤੇ ਏਟ ਪਾਇਆ, ਏਟ ਪਾਇਆ।
ਹੈ ਅੱਜ ਸਵੇਰ ਦੀ ਵੈਸੇ ਹੀ ਬ- ਕਾਫੀ ਜਹਾਜ਼ ਲੰਘ ਗਏ, ਬਹੁਤ ਜਹਾਜ਼ ਲੰਘੀ ਜਾਂਦੇ ਅੱਜ।
ਹੋਰ ਕਿਆ, ਅੱਜ ਤਾਂ ਉਹ ਦੇਖੋ ਕੁਐਸਚਨ ਮਾਰਕ ਬਣਾ ਰਿਹਾ ਜਹਾਜ਼।
ਆਹ ਜਾਂਦਾ, ਪਤਾ ਨਹੀਂ ਦਿਸਦਾ ਕਿ ਨਹੀਂ ਜਾਂਦਾ ਦਿਸਦਾ। ਉਹ ਜਾ ਰਿਹਾ, ਹਾਂ, ਕੁਐਸਚਨ ਮਾਰਕ ਬਣਾਉਂਦਾ।
ਦਾਦੀ ਦਿਖਾਇਓ।
ਅਸਮਾਨ ਵੱਲ ਦੇਖ,
ਉਹ ਅੱਠ ਬਣਾਇਆ ਹੋਇਆ ਉਧਰ।
ਇਹ ਉਹ ਜਾ ਰਿਹਾ, ਉਹ ਜਾ ਰਿਹਾ।
ਦਾਦੀ ਇੱਕ ਉੱਧਰ ਮਿਲਦੀ ਆ, ਇੱਕ ਉੱਧਰ, ਇੱਕ ਹੋਰ ਆ।
ਹਾਂ, ਆ ਆ ਬਾਹਲਾ ਸੋਹਣਾ ਲੱਗਦਾ ਹੈ।
ਦਾਦੀ ਇੱਕ ਹੋਰ ਹੀ ਆ ਉੱਧਰ, ਇੱਕ ਹੋਰ ਜਹਾਜ਼ ਆਇਆ, ਉਹ ਦੇਖੋ। ਓਏ ਯਾਰ,
ਇੱਕ ਹੋਰ ਆ ਗਿਆ। ਹਾਂ, ਇੱਕ ਉਹਦੇ ਪਰੇ ਹੋਰ ਜਾ ਰਿਹਾ।
ਕਿੰਨੇ ਜਹਾਜ਼? ਪੂਰੇ ਪੰਜ ਜਹਾਜ਼ ਨੇ। ਕਾਊਂਟ ਕਰੀਏ।
ਹਾਂ, ਪਤਾ ਨਹੀਂ ਕਿਉਂ ਅੱਜ ਸਵੇਰ ਦੀ ਕਾਫੀ ਜਹਾਜ਼ ਲੰਘ ਗਏ।
ਉਹਦੇ ਉੱਥੇ। ਹਾਂ,
ਹਾਂ, ਉਹ ਉਹਦੇ ਵਿਚਾਲੇ ਛੋਟੇ ਛੋਟੇ ਪਤਲੇ ਪਤਲੇ ਜਿਹੇ, ਬਾਅਦ ਵਿੱਚ ਮੋਟੀਆਂ ਹੋ ਜਾਂਦੀਆਂ, ਉਹ ਮੋਟੀ ਹੋਣ ਲੱਗ ਗਈ। ਇੱਕ ਉਹ ਉਹਦੇ ਸਿੱਧਾ ਜਾ ਰਿਹਾ,
ਹੋਰ ਕਿਆ, ਇੱਕੋ ਸਿੱਧਾ ਸਿੱਧਾ ਚੱਲਿਆ।
ਇੱਕ ਉਹ ਪਰਲੀ ਸਾਈਡ ਨੂੰ ਲੰਘ ਗਿਆ।
ਹਾਂਜੀ ਹਾਂਜੀ ਹਾਂਜੀ। ਉਹ ਤਾਂ ਦੇਖੋ ਤਾਂ ਉੱਥੇ ਕਿੰਨੀ ਚੀਜ਼ ਆ।
ਉਹ ਤੇਰੀ ਹੈ, ਉਹ ਉਹਦੇ ਉੱਪਰ ਨੂੰ ਉਹਦਾ ਪਤਲਾ ਜਿਹਾ ਬਣਾਉਂਦਾ, ਇਹ ਬਾਅਦ ਵਿੱਚ ਫੈਲ ਕੇ ਧੂੰਆਂ ਜਿਹਾ ਮੋਟੀ ਮੋਟੀ ਲਾਈਨਾਂ ਹੋ ਜਾਂਦੀਆਂ ਨੇ।
ਉਹ ਆ
ਅੱਤੀ
ਨਦੇ ਧੂਆ ਕਾਤੇ ਛੱਡਦੇ ਹੁੰਦੇ ਆ?
ਹੈਂ, ਪਤਾ ਨਹੀਂ ਹੁਣ ਕੀ ਪ੍ਰੋਬਲਮ ਆ।
ਧੂਆ ਕਾਤੇ ਨਾ।
ਹਾਂਜੀ, ਜਹਾਜ਼ ਕਿੱਥੇ ਆ ਗਏ?
ਅੰਦਰ ਆ
ਚਾਟ ਆਈ।
ਕਿੰਨੇ ਜਹਾਜ਼ ਆ ਗਏ?
ਕਿੰਨੇ ਜਹਾਜ਼?
ਹੈਂ, ਤੁਸੀਂ ਦੇਖਦੇ ਸੀ ਜਹਾਜ਼?
ਐਮ
ਕਿ ਹੋ ਹਾਂਜੀ ਕਿ ਹਾਂਜੀ।
ਅੱਤੀ ਓਹੋ ਜਹਾਜ਼ ਖੋ
ਅੱਜ ਤਿੰਨ ਦਿਨ ਹੋ ਗਏ ਐਵੇਂ ਚੱਲਦਿਆਂ ਨੂੰ ਇਹਨਾਂ ਨੂੰ, ਜਹਾਜ਼ਾਂ ਨੂੰ। ਪਤਾ ਨਹੀਂ ਇਹਨਾਂ ਦੀ ਕੋਈ ਟ੍ਰੇਨਿੰਗ ਚੱਲ ਰਹੀ ਆ। ਸਾਜਰੇ ਹੀ ਲੱਗ ਜਾਂਦੇ ਨੇ ਤੜਕੇ ਹੀ ਉੱਠ ਕੇ ਚੱਲਣ। ਹੈ ਕੋਈ ਪ੍ਰੋਗਰਾਮ। ਸੋਹਣੇ ਬਹੁਤ ਲੱਗਦੇ ਹਨ ਉੱਪਰ। ਹੈਂ, ਆਵਾਜ਼ ਕਿੰਨੀ ਅੱਜ ਆਵਾਜ਼ ਜ਼ਿਆਦਾ ਆਉਂਦੀ ਹੈ ਨਾ, ਉਧਰ ਆਵਾਜ਼ ਨਹੀਂ ਸੀ ਆਉਂਦੀ।
ਕੋਈ ਕਹਿੰਦਾ ਸੀਗਾ ਨਾ ਇਹ ਵੀ ਮੌਸਮ ਖਰਾਬ ਕਰਦੇ ਫਿਰਦੇ ਨੇ ਹਨਾ, ਜਹਾਜ਼ ਜਿਹੜੇ ਧੂੰਆਂ ਜਿਹਾ ਛੱਡਦੇ ਫਿਰਦੇ ਹੁੰਦੇ ਆ, ਤੇ ਕੋਈ ਕਹਿੰਦਾ ਸੀ ਵੀ ਮੌਸਮ ਠੀਕ ਕਰਦੇ ਆ, ਮੀਂਹ ਪਵਾਉਣਗੇ। ਤੇ ਬਟ ਐਕਚੁਅਲ ਦੇ ਵਿੱਚ ਉਹ ਸੀਗਾ ਨਾ ਜਿਹੜਾ ਉਹ ਸੀਗਾ ਫਾਈਟਰ ਜੈਟ ਤੇਜਸ, ਇਹਨਾਂ ਨੇ ਨਿਊ ਲਾਂਚ ਕਰਿਆ, ਉਹਦੀ ਟ੍ਰੇਨਿੰਗ ਚੱਲ ਰਹੀ ਸੀ, ਉਹਦੇ ਟਰਾਇਲ ਚੱਲ ਰਹੇ ਸੀਗੇ, ਤਾਂ ਕਰਕੇ ਇਹੋ ਜਿਹਾ ਸਿਸਟਮ ਸੀਗਾ ਜਹਾਜ਼ਾਂ ਦਾ ਜਿਹੜਾ ਇੰਨੇ ਦਿਨ, ਕਾਫੀ ਦਿਨ ਚੱਲਿਆ ਵੈਸੇ, ਚੱਲਦਾ ਰਿਹਾ ਵਾ। ਟਿੱਡੂ,
ਇਹ ਦੋ
ਓ ਟਿੱਡੂ, ਹੈਲੋ,
ਅਰੇ ਫੋਨ ਅਰੇ
ਚਾਤ ਚਾਤ ਟਿੱਡੂ, ਹੈਲੋ ਕਰ ਦੇ, ਹਾਈ ਹਾਈ, ਇੰਜ ਕਰ, ਇੰਜ ਕਰਕੇ ਹੈਲੋ
ਹੈਲੋ
ਹੈਲੋ ਦੀਦੀ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੈਲੋ ਦੀਦੀ।
ਇੱਧਰ ਵਿਹੜੇ ਦੇ ਵਿੱਚ ਆ ਗਈ ਸਰੋਂ, ਆ ਕੁੰਡੀਆਂ ਜਿਹੀ ਵਾਲੀਆਂ ਨੇ ਵਿੱਚੋਂ ਕੱਢਣੇ ਨੇ ਲਹਿਦਾ ਰੱਖੀ ਆ, ਥੋੜ੍ਹੀ ਜਿਹੀ ਸਾਫ਼ ਆ। ਹੁਣ ਆ ਵਿੱਚੋਂ ਕੱਢਣੇ ਹੋਏ ਪਏ ਨੇ ਔਖੇ, ਸਾਰੇ ਕਿਤੇ ਬੈਠਾ ਖੰਡਾਈ ਜਾਂਦਾ, ਵਿੱਚੋਂ ਨਿਕਲਦਾ ਹੀ ਨਹੀਂ ਹੈਗਾ।
ਉਹ ਲਗਾ ਟੂਟ
ਜੇ ਹੁਣ ਨਾ ਟੂਟੀ ਤੋਂ ਉਤਰ ਦੇਖ ਲਈ, ਚੱਲ ਪਰੇ ਚੱਲ ਟੂਟੀ ਤੋਂ। ਤੂੰ ਟੂਟੀ ਤੇ ਕੀ ਕਰਦਾ? ਇੱਕ ਵਾਰੀ ਹੈਂਡ ਧੋਈ ਦੇ, ਬਾਰ-ਬਾਰ ਬਾਰ-ਬਾਰ ਘੰਟਾ ਘੰਟਾ ਉੱਥੇ ਹੀ ਖੜਾ ਰਹਿੰਦਾ। ਚਲੋ ਉਧਰ, ਪੜ੍ਹਾਈ ਹੋ ਗਈ ਤੇਰੀ ਪੂਰੀ? ਹੈਂ, ਇਹਨੂੰ ਵੀ ਲੈ ਕੇ ਚੱਲ, ਆ ਦੇਖ ਸਾਰੀ ਸਰੋਂ ਖੜਾਈ ਜਾਂਦਾ ਆ। ਚੱਲ ਸਵੇਰੇ ਉੱਠ ਤੂੰ ਵੀ।